ਹਾਂ ਬਈ ਆਹ ਪਿਆ ਦੇਖ ਲਓ ਬਾਬਾ ਕਰਾਂ। ਹਾਂ, ਸਾਡਾ ਗਾਜੀਆ ਬਾਬਾ, ਮੂੰਹ ਮਾੜਾ ਜਿਹਾ ਕੱਢੀ ਬਾਹਰ। ਆਹ ਪਿਆ ਸਾਡਾ ਬਾਬਾ, ਦੇਖੋ ਮਾੜਾ ਜਿਹਾ ਕਰ।
ਕੱਢ ਤਾਂ ਲੈ ਬਾਹਰ ਤਾਂ ਕੱਢਿਆ ਨਹੀਂ ਅੰਦਰ ਅੰਦਰ ਹੀ ਆ।
ਹਾਂ, ਬਾਬਾ ਸਾਡਾ ਪਿਆ ਢਕਿਆ, ਹੁਣ ਢੱਕਤਾ ਸੀ ਇਹ ਬਿੰਦ, ਕਹਿੰਦਾ ਵੀ ਮੈਨੂੰ ਲੱਗਦਾ ਪਾਲਾ। ਫਿਰ ਅਸੀਂ ਉੱਤੇ ਨੂੰ ਢੱਕਤਾ ਦੋ ਕੁ ਭੂਰਿਆਂ ਦੇ ਨਾਲ। ਹੁਣ ਰੋਟੀ ਰਾਟੀ ਖਾ ਕੇ ਇਹ ਪਿਆ ਕਾਇਮ ਕੂਮ ਹੋ ਕੇ ਕਹਿੰਦਾ ਵੀ ਮੈਨੂੰ ਲੱਗਦਾ ਪਾਲਾ। ਹਾਂ, ਚਾਰ ਗਲਾਸ ਚਾਹ ਦੇ ਪੀ ਕੇ ਤੇ ਤਿੰਨ ਲੱਸੀ ਦੇ ਪੀ ਕੇ ਤੇ ਦਹੀਂ ਦਾ ਕੌਲਾ ਖਾ ਕੇ ਪੈ ਕੇ ਤੇ ਕਹਿੰਦਾ ਵੀ ਮੈਨੂੰ ਲੱਗਦਾ ਪਾਲਾ। ਤੇ ਫਿਰ ਮਿੱਤਰੋ ਅਸੀਂ ਇਹਦੇ ਤੇ ਦੇ ਤੇ ਭੂਰੇ ਆ, ਦੇਖ ਲਓ ਤਿੰਨ ਚਾਰ ਉੱਤੇ ਦਿੱਤੇ ਵੇ ਆ, ਤੇ ਹਜੇ ਵੀ ਕਹਿੰਦਾ ਕਹਿੰਦਾ ਮੈਨੂੰ ਲੱਗਦਾ ਪਾਲਾ। ਤੇ ਹੁਣ ਅਸੀਂ ਇਹਨੂੰ ਇੱਕ ਰੱਖਦੇ ਹਾਂ ਹੋਰ ਚੀਜ਼ ਲਿਆ ਕੇ ਦੇ ਤੇ ਦਿੰਦੇ ਹਾਂ ਇੱਕ ਇੱਕ ਭੂਰਾ ਹੋਰ ਪਿਆ ਭਜਨ ਲਿਆਓ ਵੀ ਪੂਰਾ ਯਾਰ, ਪਾਲਾ ਹਟ ਜੇ ਬਾਬੇ ਦਾ। ਤੇ ਦੇ ਉੱਤੇ ਇੱਕ ਭੂਰਾ, ਆਹ ਦੋ ਭੂਰੇ ਦਿੱਤੇ ਆ ਵੇਲਾ ਨਰੋਏ ਆ ਪੂਰੇ ਡਬਲ ਬੈੱਡ ਵਾਲੇ। ਫੇਰ ਵੀ ਇਹ ਕਹਿੰਦਾ ਵੀ ਮੈਂ ਮੈਨੂੰ ਤਾਂ ਪਾਲਾ ਲੱਗਦਾ, ਤੇ ਚੱਲ ਕੋਈ ਨਹੀਂ। ਸੁੱਖ ਨਾਲ ਬਾਬਾ ਸਾਡਾ ਬਾਈ ਇਹ ਗਾਜੀ ਆ। ਹਾਂ, ਐਵੇਂ ਕਹੀਏ ਸਾਡਾ ਬਹੁਤ ਪਿਆਰ ਆ ਇਹ ਬਾਬੇ ਦੇ ਨਾਲ, ਪੂਰਾ ਫੁੱਲ ਪਿਆਰ ਆ। ਤੇ ਹਾਂ, ਪੂਰਾ ਬਾਈ ਚੜ੍ਹਦੀ ਕਲਾ ਦੇ ਨਾਲ ਆ, ਸਰਾਣੇ ਰੱਖੀ ਬੈਠਾ ਉਹਦੇ ਦੇਖ ਲਓ ਲਿਫਾਫੇ 'ਚ ਬਰਫੀ, ਕਿਲੋ ਡੇਢ ਕਿਲੋ ਬਰਫੀ ਚੱਕ ਦਿੰਦਾ ਇਹ ਇੱਕ ਵੇਲੇ ਦੀ। ਤੇ ਜੇ ਕਿਸੇ ਨੂੰ ਸ਼ੱਕ ਆ ਤੇ ਸਾਨੂੰ ਲਿਆ ਕੇ ਦਿਖਾ ਦਿਓ। ਤੇ ਜਲੇਬੀਆਂ ਵੀ ਕਹਿੰਦਾ ਵੀ ਤਿੰਨ ਕਿਲੋ ਮੈਂ ਜਲੇਬੀਆਂ ਚੱਕ ਦੂੰ, ਤੇ ਕਿਲੋ ਦਾ ਬਰਫੀ ਇਹ ਕਹਿੰਦਾ ਹੀ ਆ ਵੀ ਖਾ ਇਹ ਡੇਢ ਵੀ ਜਾਊਗਾ। ਇੰਨਾ ਦਾ ਸਾਨੂੰ ਵੀ ਪਤਾ ਵੀ ਦੋ ਵੀ ਖਾ ਜੂਗਾ ਇੱਕ ਦਿਨ। ਨਹੀਂ ਦੇਖਿਆ ਇੱਥੇ ਨਿੱਕੀ ਦਾ ਸੀ ਪ੍ਰੋਗਰਾਮ ਉਹਦੇ
ਆ ਬਾਬੇ ਦਾ ਸੀਗਾ।
ਬਾਬੇ ਕੇ। ਹਾਂ ਬਈ, ਬਾਬੇ ਕਾ ਖਾਤੇ ਖੰਡ ਪਾਠ ਸੀ ਉਹਦੇ ਗੁਲਾਬ ਜਾਮਣਾ ਬਾਬੇ ਨੇ ਖਾਧੀਆਂ ਥਾਲ ਭਰ ਕੇ, ਹੋਣਗੀਆਂ ਕਿਲੋ ਡੇਢ ਕਿਲੋ। ਜਾਣੀ ਐ ਵੀ ਇੰਨੀ ਖੁਰਾਕ ਹੈ ਇਹਦੀ ਵੀ ਨਹੀਂ ਕੋਈ ਬੰਦਾ ਹੋਰ ਖਾ ਸਕਦਾ ਜਿੰਨੀ ਬਾਬੇ ਦੀ ਖੁਰਾਕ ਆ।
ਤੁਰਦਾ ਵੀ ਬਹੁਤ ਹੈ।
ਤੇ ਤੁਰਦਾ ਵੀ ਐਵੇਂ ਕਰੀਏ ਵੀ ਬਿਲਾ ਸਾਰਾ ਪੈ- ਗੁਆੜ ਇਹ ਤੁਰ ਕੇ ਗਾਉਂਦਾ ਵਾ ਜਦੋਂ ਗਜਾ ਕਰਦਾ।
ਕਹੀ ਤਾਂ ਫੜ ਲੈਂਦਾ ਪਾ
ਜੇ ਹਾਂ, ਜੇ ਕਹੀ ਫੜ ਲੇ, ਕਹੀ ਵੀ ਬਹੁਤ ਵਾਹੁੰਦਾ ਇਹ ਚਲਾਉਂਦਾ। ਜੇ ਕੋਈ ਬਾਹਲਾ ਆਕੜੇ ਥਾਕੜੇ ਕਹੀ ਉਧਰ ਵੀ ਚਲਾਉਂਦਾ, ਐ ਨਹੀਂ ਗੱਲ ਹੈ। ਇਹਦੇ 'ਚ ਇਹ ਖੂਬੀਆਂ ਬਹੁਤ ਵੱਡੀਆਂ। ਹਾਂ, ਦੇ ਵੀ ਸੱਚ ਵੀ ਭਜਨ ਆਹ ਪੂਰਾ ਉੱਤੇ ਦੇ ਯਾਰ ਬਾਬੇ ਦੇ। ਹਾਂ ਲੈ, ਹਾਂ ਢੱਕਦੇ ਪੈਰ ਜੇ ਢੱਕਦੇ, ਕੋਈ ਨਹੀਂ, ਪੈਰ ਜੇ ਢੱਕਦੇ ਬਾਈ।
ਪੈ ਜੇ ਢੱਕਦੇ।
ਜਦੋਂ ਕਾਂਬਾ ਹਟ ਗਿਆ ਬਸ ਉਦੋਂ ਬਾਅਦ ਆਪਾਂ ਲਾ ਦਿਆਂਗੇ ਕਾਂਬੇ ਤਾਂ ਹੀ ਆ, ਜਿੰਨਾ ਚਿਰ ਕਾਂਬਾ ਲੱਗਦਾ। ਮੂੰਹ ਨਾ ਢੱਕੀ, ਮੂੰਹ ਨਾ ਢੱਕੀ। ਹਾਂ, ਉਹ ਨਾ ਸਾਹ ਵੀ ਆਵੇ ਯਾਰ, ਐ ਥੋੜ੍ਹਾ ਹੁੰਦਾ ਵੀ ਆਪਾਂ ਸਾਹ ਗੁੱਟ ਕਰਨਾ।
ਘਿਓ ਵੀ ਲਾਉਣਾ ਪੈਣਾ।
ਹੂੰ ਤੇ ਸ਼ਰਤ ਸਾਡੇ ਨਾਲ ਜਿੱਦੇ ਮਰਜ਼ੀ ਲਾ ਲਿਓ ਯਾਰ ਆ ਕੇ, ਅਸੀਂ ਤੁਹਾਨੂੰ ਅੱਜ ਖੁੱਲੀ ਛੁੱਟੀ ਦਿੰਨੇ ਆ। ਕੋਈ ਵੀ ਆਪਣੇ ਨਗਰ ਚੋਂ ਆ ਜਾਓ, ਢੁੱਡੀ ਕਿਆ ਤੋਂ ਆ ਜਾਓ, ਮੱਲਿਆਣੇ ਆ ਜਾਓ, ਲੋਪੋ ਡਾਂਗੀਆਂ, ਜਿੱਥੋਂ ਮਰਜ਼ੀ ਆ ਜਾਓ, ਸਾਡੇ ਨਾਲ ਸ਼ਰਤ। ਸਾਡਾ ਬਜ਼ੁਰਗ ਆ, ਪੂਰਾ ਕੰਮ ਫੁੱਲ ਕਰੂਗਾ, ਵੀ ਐ ਨਹੀਂ ਵੀ ਕੰਮ ਨਹੀਂ ਕਰਨਾ ਇਹਨੇ, ਕੰਮ ਵੀ ਬਹੁਤ ਕਰੂ। ਹਾਂ, ਕੰਮ ਵਾਲੇ ਵੀ ਰਿਕਾਰਡ ਆ ਇਹਦੇ। ਸਾਡੀ ਉਧਰ ਸਬਜ਼ੀ ਲਾਈ ਆ, ਤੁਹਾਨੂੰ ਦਿਖਾਵਾਂਗੇ ਸਾਰੀ ਇਹਦੀ ਲਾਈ ਵੀ ਆ। ਗੁੱਡਦਾ ਉਹਨੂੰ ਪਾਣੀ ਧਾਣੀ ਵੀ ਉਹਨੂੰ ਇਹ ਲਾਉਂਦਾ, ਸਾਰਾ ਕੁਛ ਉਹੀ ਕਰਦਾ, ਦੇਖ ਸੰਭਾਲ ਉਹਦੀ ਕਰਦਾ ਇਹ।
ਨਹਿਰ ਲੰਘ ਕੇ ਦੇਖ ਲਓ ਕਹਿੰਦਾ।
ਸਾਨੂੰ ਤਾਂ ਹੀਰਾ ਬੁੜਾ ਥਿਆ ਗਿਆ, ਹੀਰਾ ਬੰਦਾ ਇਹ।
ਕੋਈ ਕਹਿੰਦਾ ਮੈਂ ਨਹਿਰ ਲੰਘ ਕੇ ਦੇਖ ਲਓ,
ਹਾਂ, ਇਹ ਕਹਿੰਦਾ ਵੀ ਨਹਿਰ 'ਚ ਵੀ ਕਹਿੰਦਾ ਕੋਈ ਬੰਦਾ ਖੜ੍ਹ ਕੇ ਦੇਖ ਲਓ, ਵੀ ਇਹ ਨਹੀਂ ਹੈ ਵੀ ਜੇ ਠੰਡੇ ਪਾਣੀ 'ਚ ਵੀ ਖੜ੍ਹ ਕੇ ਦੇਖ ਲਿਓ ਕਹਿੰਦਾ।
ਲੰਘ ਕੇ ਵੀ ਦੇਖ ਲੈ ਪਾਰ।
ਹਾਂ, ਪਾਰ ਵੀ ਪਾਰ ਤਾਂ ਜਾਪੇ ਜਾਣ ਲੈਣੇ ਜਦੋਂ ਇਹ, ਕਿਉਂਕਿ ਜਿਹੜਾ ਮੱਲਣ ਦੇ ਨੇੜੇ ਤੇ ਦੌ ਦੇ ਨੇੜੇ ਯਾਰ ਉਹਦਾ ਨਹਿਰ ਨਾਲ ਲੱਗਦਾ, ਤਰਨ ਸਾਰੇ ਹੀ ਜਾਣਦੇ ਆ, ਸਾਰੇ ਤਾਰੂ ਹੀ ਆ ਬੰਦੇ, ਤਾਰੂ ਬਹੁਤ ਆ ਬੰਦਾ।
ਸਾਰੇ ਹੀ ਜਾਣਦੇ ਆ।
ਮੈਂ ਤਾਂ ਆਪ ਜਾਣਦਾ।
ਹਾਂ, ਜਾਣੀ ਹੋਰ ਸਾਡੇ ਨਾਲ ਸ਼ਰਤ ਤੁਹਾਨੂੰ ਇਹ ਦੱਸਤਾ ਵੀ ਜਿਹੜੀ ਜਿਹੜਾ ਮਰਜ਼ੀ ਬੰਦਾ ਆ ਕੇ ਲਾ ਲਿਓ ਤੇ ਸਾਡੇ ਨਾਲ। ਹਾਂ, ਅਸੀਂ ਇਹੋ ਨਹੀਂ ਹੈ। ਆਹ ਦੇਖ ਲਓ ਇੱਥੇ ਪਿਆ ਵਾ ਤੇ ਪੂਰਾ ਹੁਣ ਤਿੰਨ ਪੂਰੇ ਉੱਤੇ ਦਿੱਤੇ ਆ, ਜਦੋਂ ਇੱਥੇ ਬੁੜਕਾ ਆ ਗਿਆ ਉਦੋਂ ਅਸੀਂ ਪੂਰਾ ਲਾ ਦੇਣਾ ਤੇ ਫੇਰ ਇਹ ਰੈਟ ਬੈਟ ਆ। ਡਾਕਟਰੀ ਅਸੀਂ ਆਪ ਹੀ ਕਰ ਲੈਂਦੇ, ਆਪ ਹੀ ਕਹਿੰਦਾ, ਕਹਿੰਦਾ ਤੁਸੀਂ ਕਹਿੰਦਾ ਮੈਨੂੰ ਪੂਰੇ ਦੇ ਦਿਓ ਦੋ ਬਸ, ਕਹਿੰਦਾ ਮੈਂ ਠੀਕ ਆ। ਲੈ ਵਾਹ ਵੀ ਵਾਹ, ਇਹ ਆ ਸਾਡਾ ਬਾਬਾ ਕਾਰਤਿਕ
ਬਸ ਯਾਰ, ਮੀਂਹ ਹਜੇ ਪੂਰਾ ਪਈ ਜਾਵੇ ਕੱਲ।
ਬੇਲਾ ਮੀਂਹ ਦੇ ਵਿੱਚ ਵੀ ਮੰਨਦਿਆ ਪੁੱਤਾ, ਉਵੇਂ ਹੀ ਇਹਨੇ ਗਜਾ ਕਰੀ ਆ।
ਮੈਂ
ਤੁਰਿਆ ਵੀ ਤੁਰਿਆ।
ਆਪਾਂ ਵਿਆਹ ਬੁੜੀਆਂ ਵੀ ਮੰਨਦੀਆਂ ਸੀ ਯਾਰ।
ਕਹਿੰਦਾ ਯਾਰ ਸਾਢੇ ਛੇ ਤੋਂ ਬਾਅਦ ਮੈਂ ਕਿਹਾ ਜੇ ਇਹਨੂੰ ਆਖਿਆ ਬਾਬਾ ਖੜ ਜਾ, ਫਿਰ ਗੁੱਸਾ ਨਾ ਮੰਨ ਜੇ।
ਹੂੰ ਹਾਂ ਹੂੰ ਹਾਂ,
ਟੋਪਾ ਲੈ ਲਿਆ, ਭੱਜ ਗਿਆ।
ਨਹੀਂ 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 ਠੀਕ ਹੈ, ਕੁਰਬਾਨੀ ਵੇ ਕੁਰਬਾਨੀ ਕੁਰਬਾਨੀ
ਨਹੀਂ ਨਹੀਂ ਵੀ ਆਪਾਂ ਇਸ ਗੱਲੋਂ ਵੀ ਮੰਨ ਗਏ ਨਹੀਂ, ਮੀਂਹ ਜਗ ਲੱਗਦਾ ਸਿਆਲ ਦਾ ਮਹੀਨਾ ਯਾਰ, ਮੀਂਹ ਪੈਂਦਾ ਹੋਵੇ ਤੇ ਕੁਰਬਾਨੀ ਬਹੁਤ ਵੱਡੀ ਆ, ਐਡੀ ਗਜਾ ਕਰਨੀ ਕਿਤੇ ਸੌਖੀ ਯਾਰ।
ਬਾਕੀ ਵੱਡੀ ਤਵੱਸਿਆ ਹੈ
ਜਿਹੜੀ ਗਜਾ ਨਾ, ਗਜਾ ਦੀ ਤਾਂ ਸਾਰਿਆਂ ਤੋਂ ਵੱਡੀ ਤਪੱਸਿਆ ਕੁਦਰਤ ਕੋਈ ਹੁੰਦੀ ਆ।
ਹਾਂ, ਕੁਦਰਤ ਦੇ।
ਇਹ ਤੇ ਜੋੜੇ ਸਾਹਿਬ ਕਰਨ ਦੋ ਤਵੱਸਿਆ ਇੱਥੋਂ ਚੱਲਦੀ ਹੈ।
ਹਾਂ, ਜਿਹੜਾ ਨਾ ਆਪਾਂ ਕਹਿੰਦੇ ਗਜਾ, ਗਜਾ ਹਰੇਕ ਬੰਦਾ ਨਹੀਂ ਬਾਈ ਕਰ ਸਕਦਾ।
ਨਹੀਂ ਕਰ ਸਕਦਾ।
ਕੋਈ ਬੰਦਾ ਉਹ ਉੱਧਰ ਝਾਕੂ, ਕੋਈ ਪੁੱਠਾ, ਕੋਈ ਸਿੱਧਾ, ਕੋਈ ਕਿਵੇਂ, ਕੋਈ ਕਿਵੇਂ,
ਨਾ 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 ਨਾ,
ਜਿਹੜਾ ਮੀਂਹ ਮੋਗੇ ਹੁੰਦਾ ਪਹਿਲੇ ਹੀ ਕਹਿੰਦਾ ਤਾਂ ਮੀਂਹ ਪੈਂਦਾ ਅੱਜ ਰਹਿੰਦੇ ਗਿਆ ਨੂੰ।
ਇੱਕ ਲਾਂਭਾ ਨਹੀਂ ਇਹਦਾ। ਹਾਂ ਹਾਂ ਨੇ ਆਮ ਬੰਦੇ ਤਾਂ ਕਹਿੰਦੇ ਕਹਿੰਦੇ ਨਾ ਯਾਰ ਮੀਂਹ 'ਚ ਸਾਥੋਂ ਨਹੀਂ ਹੋਣਾ, ਤੇ ਇਹਨੇ ਨਹੀਂ ਮੰਨਿਆ, ਮੀਂਹ ਬਸ ਉਵੇਂ ਹੀ ਬੇਲਾ ਫਿਰਦਾ ਰਿਹਾ।
ਹਾਂ, ਸਾਤੋਂ ਨਹੀਂ ਹੋਣੀ। ਜਮੇ ਹੀ ਬਣ
ਫੋਰ ਬਾਈ ਫੋਰ ਆ ਨਾ। ਹੂੰ
ਬਾਕੀ ਬੁੜੀਆਂ ਪਹਿਲਾਂ ਹੀ ਲੱਗ ਜਾਂਦੀਆਂ ਵੀ ਆਉਂਦਾ ਬਾਬਾ।
ਸਲੋ ਚੱਕਰਾਂ ਦਾ ਫੋਰ ਬਾਈ ਫੋਰ ਆ ਤੇ ਬਾਕੀ ਬਟ
ਦੂਜੇ ਘਰ ਚੋਂ ਪਤਾ ਲੱਗਦਾ ਬਾਬਾ ਆਉਂਦਾ।
ਹੂੰ।
ਚੌਥੇ ਘਰੇ।
ਹਾਂ।